ਅਸੀਂ ਦੂਜੇ ਦੇ ਘਰ ਵੱਲ ਵੇਖਦੇ ਵੀ ਉਹਦਾ ਧੀ ਕੀ ਕਰਦੀ ਹੈ, ਉਹਦਾ ਪੁੱਤ ਕੀ ਕਰਦਾ ਹੈ। ਸਾਨੂੰ ਆਪਣੇ ਵੱਲ ਪਾਸੇ ਖਿਆਲ ਨਹੀਂ। ਗੁਰਬਾਣੀ ਇਹ ਗੱਲ ਆਖਦੀ ਹੈ, ਆਪਣੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਇੱਕ ਗਾਥਾ ਛੋਟੀ ਜਿਹੀ ਕਹਿ ਕੇ ਫਿਰ ਆਪਾਂ ਸ਼ਲੋਕ ਵਿਚਾਰਦੇ ਹਾਂ। ਇੱਕ ਬੜਾ ਰੱਬੀ ਦਰਵੇਸ਼ ਪੁਰਖ ਸੀ। ਉਹਨੇ ਜਦੋਂ ਇਬਾਦਤ ਕਰਨੀ, ਭਗਤੀ ਕਰਨੀ, ਬੰਦਗੀ, ਉਹਦੇ ਕੋਲ ਇੱਕ ਕੀਮਤੀ ਹੀਰਾ ਸੀ, ਇੱਕ ਗਹਿਣਾ ਸੀ ਕਹਿ ਲਓ, ਤੇ ਉਹ ਸਾਹਮਣੇ ਰੱਖ ਲੈਂਦਾ ਸੀ। ਨੌਜਵਾਨ ਇੱਕ ਕੋਲ ਦੀ ਲੰਘਦਾ ਸੀ ਰੋਜ਼ਾਨਾ, ਉਹਦੇ ਮਨ ਵਿੱਚ ਆਉਣਾ ਵੀ ਇਹ ਫਕੀਰ ਬੰਦਾ ਹੈ ਤੇ ਇਹਦੇ ਕੋਲ ਆ ਕੀਮਤੀ ਹੀਰਾ ਗਹਿਣਾ, ਇਹਨੇ ਕੀ ਕਰਾਉਣਾ ਹੈ? ਤੇ ਪਰ ਰੋਜ਼ਾਨਾ ਜਦੋਂ ਚੌਂਕੜਾ ਮਾਰ ਕੇ ਇਬਾਦਤ ਕਰਦਾ, ਸਾਹਮਣੇ ਰੱਖ ਲੈਂਦਾ, ਕਿਉਂ ਨਾ ਮੈਂ ਕਿਵੇਂ ਨਾ ਕਿਵੇਂ ਚੁਰਾ ਲਵਾਂ। ਕਹਿੰਦੇ ਇੱਕ ਦਿਨ ਨਿਮਾਣਾ ਜਿਹਾ ਬਣ ਕੇ ਤੇ ਜਾ ਕੇ ਹੱਥ ਜੋੜ ਕੇ ਕਹਿਣ ਲੱਗਿਆ ਵੀ ਫਕੀਰ ਸਾਈਂ, ਮੈਂ ਵੀ ਤੇਰੇ ਕੋਲ ਰਹਿਣਾ ਚਾਹੁੰਦਾ ਤੇ ਮੈਨੂੰ ਵੀ ਕੋਈ ਧਰਮ ਦੇ ਗੁਣ ਸਿਖਾ, ਰੱਬੀ ਬੰਦਗੀ ਦੇ। ਫਕੀਰ ਕਹਿਣ ਲੱਗਿਆ ਵੀ ਕੋਈ ਗੱਲ ਨਹੀਂ, ਜਿੱਥੇ ਮੈਂ ਰਹਿਣਾ ਦੋ ਪ੍ਰਸ਼ਾਦੇ ਤੂੰ ਛਕੀਂ, ਆਪਾਂ ਰਲ ਮਿਲ ਕੇ ਰੱਬ ਦੇ ਗੁਣ ਗਾਵਾਂਗੇ। ਹੁਣ ਫਕੀਰ ਹਰ ਵੇਲੇ ਉਹਨੂੰ ਨਾਲ ਰੱਖਦਾ, ਜਿੱਥੇ ਜਾਂਦਾ ਹੈ ਅੰਮ੍ਰਿਤ ਵੇਲੇ ਇਸ਼ਨਾਨ ਕਰ ਜਾਂਦਾ ਨਦੀ ਤੇ, ਤਾਂ ਨਾਲ ਹਰ ਵੇਲੇ ਨਾਲ ਰੱਖਦਾ ਤੇ ਉਹਦਾ ਵਕਤ ਨਹੀਂ ਬਣਦਾ ਪਿਆ। ਇੱਕ ਦਿਨ ਅੰਮ੍ਰਿਤ ਵੇਲੇ ਅੱਜ ਫਕੀਰ ਨੇ ਸ਼ਬਦ ਆਖੇ ਵੀ ਨੌਜਵਾਨ, ਜਾਂ ਅੱਜ ਇਸ਼ਨਾਨ ਨਦੀ ਤੇ ਮੈਂ ਪਹਿਲਾਂ ਕਰੇ ਆਉਣਾ ਜਾਂ ਤੂੰ ਕਰਿਆ, ਇੱਕ ਜਣਾ ਇੱਥੇ ਰੁਕੇਗਾ। ਫਕੀਰ ਇਸ਼ਨਾਨ ਕਰਨ ਚਲਿਆ ਗਿਆ, ਕੇਵਲ ਤੇੜ ਕੱਪੜਾ ਲੈ ਕੇ ਗਿਆ। ਉਹਦੇ ਜਾਣ ਦੀ ਦੇਰ ਸੀ ਤੇ ਨੌਜਵਾਨ ਨੇ ਉਹ ਫਕੀਰ ਦਾ ਜਿਹੜਾ ਕੀਮਤੀ ਹੀਰਾ ਸੀ ਉਹਦੇ ਬਿਸਤਰੇ ਵਿੱਚ ਫੋਲਦਾ, ਉਹਦੇ ਸਿਰਹਾਣੇ ਵਿੱਚ ਫੋਲਦਾ, ਉਹਦੇ ਕੱਪੜਿਆਂ 'ਚ ਫੋਲਦਾ, ਪਰ ਉਹਨੂੰ ਹੀਰਾ ਲੱਭਿਆ ਨਾ। ਫਕੀਰ ਇਸ਼ਨਾਨ ਕਰਕੇ ਵਾਪਸ ਆ ਗਿਆ, ਉਹ ਫਿਰ ਪਹਿਲਾਂ ਵਾਂਗ ਹੋ ਗਿਆ। ਹੁਣ ਉਹਨੂੰ ਜਦੋਂ ਵੀ ਵਕਤ ਮਿਲਦਾ ਤੇ ਉਹ ਕੋਸ਼ਿਸ਼ ਕਰਦਾ, ਜਦੋਂ ਵੀ ਵਕਤ ਮਿਲਦਾ ਫਕੀਰ ਮਾੜਾ ਮੋਟਾ ਇੱਧਰ ਉੱਧਰ ਹੁੰਦਾ ਤੇ ਉਹਦੇ ਬਿਸਤਰਾ, ਉਹਦਾ ਸਿਰਹਾਣਾ, ਕੱਪੜੇ ਫੋਲਦਾ, ਉਹਦੀ ਕੋਸ਼ਿਸ਼ ਕਰਦਾ ਵੀ ਹੀਰਾ ਲੱਭ ਜੇ, ਪਰ ਉਹਨੂੰ ਲੱਭਦਾ ਨਹੀਂ। ਕਹਿੰਦੇ ਇੱਕ ਦਿਨ ਅੱਕ ਕੇ ਹੱਥ ਜੋੜ ਕੇ ਕਹਿਣ ਲੱਗਿਆ ਵੀ ਫਕੀਰ ਬਾਬਾ, ਮੈਨੂੰ ਛੁੱਟੀ ਬਖਸ਼ ਦੇ, ਮੈਂ ਘਰ ਜਾਣਾ। ਉਹਨੇ ਆਖਿਆ ਤੂੰ ਧਰਮ ਦੇ ਗੁਣ ਹੀ ਨਹੀਂ ਸਿੱਖੇ, ਰਹਿ। ਕਹਿਣ ਲੱਗਿਆ ਸੱਚ ਦੱਸਾਂ, ਮੈਂ ਮੈਂ ਕੋਈ ਧਰਮ ਦੇ ਗੁਣ ਸਿੱਖਣ ਨਹੀਂ ਆਇਆ, ਮੈਂ ਤੇ ਤੁਹਾਡਾ ਕੀਮਤੀ ਹੀਰਾ ਚੁਰਾਉਣ ਆਇਆ ਸੀ। ਕਹਿੰਦੇ ਫਕੀਰ ਦਰਵੇਸ਼ ਹੱਸਿਆ, ਉਹਨੇ ਹੱਸ ਕੇ ਬੋਲ ਆਖੇ, ਕਹਿਣ ਲੱਗਿਆ ਇਹ ਮੈਨੂੰ ਵੀ ਪਤਾ ਹੈ, ਇਹ ਮੈਨੂੰ ਵੀ ਪਤਾ ਹੈ ਵੀ ਤੂੰ ਧਰਮ ਦੇ ਗੁਣ ਸਿੱਖਣ ਨਹੀਂ ਆਇਆ, ਔਰ ਮੈਨੂੰ ਇਹ ਵੀ ਪਤਾ ਹੈ, ਸਿਆਣਾ ਪੁਰਖ ਸੀ, ਮੈਨੂੰ ਇਹ ਵੀ ਪਤਾ ਹੈ ਵੀ ਮੇਰੇ ਜਾਣ ਤੋਂ ਬਾਅਦ ਤੂੰ ਮੇਰਾ ਬਿਸਤਰਾ, ਮੇਰੇ ਕੱਪੜੇ, ਸਿਰਹਾਣਾ ਫੋਲਦਾ ਵੀ ਕੀਮਤੀ ਹੀਰਾ ਲੱਭ ਜਾਏ। ਮੈਂ ਜਾਣ ਲੱਗਿਆ ਤੇਰੇ ਬਿਸਤਰੇ ਵਿੱਚ ਰੱਖ ਕੇ ਜਾਣਾ, ਕਿਉਂਕਿ ਮੈਨੂੰ ਪਤਾ ਹੈ ਤੂੰ ਆਪਣਾ ਨਹੀਂ ਫੋਲਣਾ, ਤੂੰ ਮੇਰੇ ਹੀ ਫੋਲੀ ਜਾਏਗਾ।
ਤੂੰ ਆਪਣਾ ਵੱਲ ਕਦੀ ਝਾਤ ਨਹੀਂ ਪਾਉਣੀ। ਇਹੀ ਕਾਰਨ ਨੇ ਧਰਮ ਇਹ ਸਿਖਾਉਂਦਾ ਸਾਨੂੰ, ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਜਿਸ ਦਿਨ ਬੰਦਾ ਇਹ ਦੇਖਣ ਲੱਗ ਪਿਆ, ਆਪਾਂ ਅੱਜ ਹੀ ਬਚਨ ਪੜ੍ਹ ਰਹੇ ਹਾਂ, ਕੀ ਮਨਾ ਮੈਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਬੋਲ ਪੜ੍ਹਿਆ, ਮੈਨੂੰ ਖੁਸ਼ੀ ਗਮੀ ਇੱਕ ਲੱਗਦੀ ਹੈ, ਮੈਨੂੰ ਮਿੱਤਰ ਦੁਸ਼ਮਣ ਬਰਾਬਰ ਲੱਗਦਾ ਹੈ? ਜੇ ਤੇ ਲੱਗਦਾ ਬਹੁਤ ਭਲਾ, ਨਹੀਂ ਲੱਗਦਾ ਤੇ ਫਿਰ ਸੋਚਣਾ ਚਾਹੀਦਾ ਵੀ ਹਜੇ ਗੁਰੂ ਦੇ ਕਹੇ ਮੁਤਾਬਕ ਤੂੰ ਮੁਕਤ ਨਹੀਂ ਹੈ, ਹਜੇ ਧਰਮ ਦੀ ਕਮਾਈ ਨਹੀਂ ਹੈ।